ਸਤਿ ਸ੍ਰੀ ਅਕਾਲ ਜੀ, ਮੈਂ Gopal Singh Sidhu programme news behind news ਲੈ ਕੇ ਹਾਜ਼ਰ ਹਾਂ। ਪ੍ਰੋਗਰਾਮ ਦੇ ਵਿੱਚ ਅਕਸਰ ਹੀ ਖਬਰਾਂ ਚੁਣੀਆਂ ਜਾਂਦੀਆਂ ਨੇ, ਉਹਨਾਂ ਖਬਰਾਂ ਦੇ ਪਿੱਛੇ ਦੀ ਖਬਰ ਦੀ ਗੱਲ ਪ੍ਰੋਗਰਾਮ ਦੇ ਵਿੱਚ ਕਰਦੇ ਹਾਂ ਅਸੀਂ। ਪ੍ਰੋਗਰਾਮ ਦਾ ਨਾਮ ਤਾਂ ਹੀ ਰੱਖਿਆ ਹੈ ਨਿਊਜ਼ ਬਿਹਾਈਂਡ ਨਿਊਜ਼। ਪ੍ਰੋਗਰਾਮ ਵੀ ਅਸੀਂ ਸ਼ੁਰੂ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਅਹਿਮ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਨੂੰ ਦੇ ਦਈਏ। ਤੁਸੀਂ ਹੁਣ global Punjab TV ਨੂੰ USA ਦੇ ਵਿੱਚ ਸਲਿੰਗ ਪਲੇਟਫਾਰਮ ਦੇ ਉੱਤੇ ਵੀ ਵੇਖ ਸਕਦੇ ਹੋ। ਤਾਂ ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼ ਦਾ ਆਗਾਜ਼ ਕਰਦੇ ਹਾਂ। ਪ੍ਰੋਗਰਾਮ ਦੇ ਵਿੱਚ ਅਸੀਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਨ ਲਈ ਨਿੱਘਾ ਸੱਦਾ ਦਿੱਤਾ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ। ਬਹੁਤ-ਬਹੁਤ ਸਵਾਗਤ ਹੈ ਸਰ ਤੁਹਾਡਾ ਪ੍ਰੋਗਰਾਮ 'ਚ।
ਮਿਹਰਬਾਨੀ ਗੋਪਾਲ ਜੀ, ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਰ, ਮੇਅਰ ਚੋਣਾਂ ਦੀ ਗੱਲ ਕਰਾਂਗੇ। ਚੰਡੀਗੜ੍ਹ ਦੇ ਵਿੱਚ ਬੈਠੇ ਹਾਂ, ਘਰ ਤੋਂ ਸ਼ੁਰੂਆਤ ਕਰਨੀ ਹੁੰਦੀ ਹੈ, ਇਸੇ ਕਰਕੇ ਆਪਣੇ ਘਰ ਦੀ ਗੱਲ ਕਰਨੀ ਬਹੁਤ ਜ਼ਰੂਰੀ ਹੈ। ਗੁਆਂਢੀਆਂ ਤੱਕ ਵੀ ਜਾਵਾਂਗੇ, ਪਰ ਘਰ ਤੋਂ ਸ਼ੁਰੂਆਤ ਕਰਦੇ ਹਾਂ।
ਜੀ।
ਮੇਅਰ ਚੋਣਾਂ ਨੂੰ ਲੈ ਕੇ ਅਸੀਂ ਜਾਣਦੇ ਹਾਂ ਕਿ ਪ੍ਰਸ਼ਾਸਨ ਦਾ ਜਿਹੜਾ ਕਾਰਗੁਜ਼ਾਰੀ ਸੀ ਉਹ ਜੱਦੋ ਜਹਿਦ ਬੜਾ ਹੋਇਆ। ਲੋਕ ਘਰੋਂ ਗਏ ਵੋਟ ਪਾਉਣ ਲਈ, ਉੱਥੇ ਜਾ ਕੇ ਦੇਖਿਆ ਕਿ ਵੋਟਾਂ ਤਾਂ ਭੰਗ ਹੋ ਗਈਆਂ ਜੀ। ਕਾਰਨ ਕੀ ਦੱਸਿਆ ਗਿਆ ਕਿ ਚੋਣ ਅਧਿਕਾਰੀ ਬਿਮਾਰ ਹੋ ਗਿਆ। ਉਸ ਤੋਂ ਬਾਅਦ ਗੱਲ ਅਦਾਲਤ ਦੇ ਵਿੱਚ ਪਹੁੰਚ ਗਈ ਤੇ ਕਹਿ ਦਿੱਤਾ ਗਿਆ ਕਿ 6 ਫਰਵਰੀ ਨੂੰ ਚੋਣਾਂ ਹੋਣਗੀਆਂ। ਪਟੀਸ਼ਨ ਪਾ ਦਿੱਤੀ ਗਈ ਦੁਬਾਰਾ ਤੋਂ ਕਿ 6 ਫਰਵਰੀ ਨੂੰ ਕਿਉਂ ਭਾਈ, ਇੰਨੀ ਇੰਨੀ ਦੇਰ ਲੱਗੂਗੀ ਚੋਣ ਅਧਿਕਾਰੀ ਨੂੰ ਠੀਕ ਹੋਣ ਲਈ। ਇਹਦੇ ਉੱਤੇ ਅਦਾਲਤ ਨੇ ਵੀ ਰੁਖ ਸਖਤ ਕਰ ਦਿੱਤਾ, ਇੱਕ ਤਰ੍ਹਾਂ ਦਾ ਝਟਕਾ ਦਿੱਤਾ ਚੰਡੀਗੜ੍ਹ ਪ੍ਰਸ਼ਾਸਨ ਨੂੰ। ਕਹਿੰਦੇ ਜੀ 6 ਫਰਵਰੀ ਕਿਉਂ, ਆਉਣ ਵਾਲੀ 23 ਤਾਰੀਖ ਨੂੰ ਤੁਸੀਂ ਸਾਨੂੰ ਪੱਕਾ ਕਰਕੇ ਦੱਸੋ ਵੀ ਜਲਦੀ ਤੋਂ ਜਲਦੀ ਤਾਰੀਖ ਕਿਹੜੀ ਤੁਸੀਂ ਚੋਣਾਂ ਲਈ ਨਿਰਧਾਰਿਤ ਕਰੋਗੇ। ਅਦਾਲਤ ਨੇ ਤਾਂ ਸਿੱਧਾ ਕਹਿਤਾ ਕਿ 6 ਫਰਵਰੀ ਤਾਂ ਬਹੁਤ ਦੂਰ ਹੈ, ਇਹ ਸਾਡੇ ਵੱਸ ਦੀ ਗੱਲ ਨਹੀਂ ਕਿ 6 ਫਰਵਰੀ ਤੁਹਾਨੂੰ ਇਜਾਜ਼ਤ ਦਈਏ।
ਬਿਲਕੁਲ ਗੋਪਾਲ, ਤੁਸੀਂ ਅਹਿਮ ਕਮੈਂਟ ਕੀਤਾ। ਤੁਸੀਂ ਕਿਹਾ ਕਿ ਪਹਿਲਾਂ ਘਰ ਤੋਂ ਸ਼ੁਰੂ ਕਰਦੇ, ਤੁਸੀਂ ਕਹਿੰਦੇ ਵੀ ਖਬਰ ਦੇ ਪਿੱਛੇ ਖਬਰ ਕੀ ਹੈ, ਦਰਸ਼ਕਾਂ ਨੂੰ ਜਾਣਕਾਰੀ ਦੇਵਾਂਗੇ।
ਜੀ।
ਦਰਸ਼ਕ ਕਹਿ ਸਕਦੇ ਆ ਕਿ ਤੂੰ ਘਰ ਦੀ ਗੱਲ ਤਾਂ ਦੱਸਦੇ ਨਹੀਂ, ਬਾਹਰ ਦੀਆਂ ਗੱਲਾਂ ਕੀ ਦੱਸੋਗੇ। ਸੋ ਆਪਾਂ ਪਹਿਲਾਂ ਘਰ ਤੋਂ ਗੱਲ ਸ਼ੁਰੂ ਕਰਦੇ ਹਾਂ, ਚੰਡੀਗੜ੍ਹ ਤੋਂ।
ਜੀ।
ਚੰਡੀਗੜ੍ਹ ਪਿਛਲੇ ਕਈ ਦਿਨ ਤੋਂ ਜਿਸ ਤਰੀਕੇ ਨਾਲ ਘਮਸਾਨ ਮਚਿਆ, ਗੱਲ ਇੰਨੀ ਹੈ ਕਿ ਚੰਡੀਗੜ੍ਹ ਦੇ ਮੇਅਰ ਦੀ ਚੋਣ, ਚਾਹੇ ਇੱਥੇ ਧੁੰਦ ਪੈ ਜਾਏ, ਚਾਹੇ ਗਰਮੀ ਆ ਜਾਏ, ਚਾਹੇ ਬਰਸਾਤ ਆ ਜਾਏ, ਮੇਅਰ ਦੀ ਚੋਣ ਹੋਣੀ ਹੋਣੀ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ।
ਬਿਲਕੁਲ।
ਸਿਰਫ ਇਹ ਹੈ ਕਿ ਵੀ ਇਹਨੂੰ ਟਾਲਿਆ ਜਾ ਸਕਦਾ ਸੀ ਜਾਂ ਕੋਈ ਖਰੀਦੋ ਫਰੋਖਤ ਹੋ ਸਕਦੀ ਸੀ।
ਜੀ।
ਮੌਜੂਦਾ ਸਥਿਤੀਆਂ ਦੇ ਅੰਦਰ ਜੋ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ, ਨਾ ਤਾਂ ਅਜੇ ਕੋਈ ਖਰੀਦੋ ਫਰੋਖਤ ਵਾਲਾ ਜਿਹੜਾ ਇਸ ਤਰ੍ਹਾਂ ਦਾ ਇਸ਼ਾਰਾ ਹੈਗਾ, ਕੋਈ ਇਸ ਤਰ੍ਹਾਂ ਦੀ ਗੱਲ ਨਜ਼ਰ ਆਉਂਦੀ ਹੈ, ਤੇ ਨਾ ਹੀ ਕੋਈ ਲੰਬੇ ਚੌੜੇ ਟਾਲਣ ਦੀ ਗੱਲ ਆਉਂਦੀ ਹੈ।
ਜੀ।
ਇੱਕ ਗੱਲ ਬਹੁਤ ਜਿਹੜੀ ਚੰਗੀ, ਜਿਹੜੀ ਜਿਸ ਨੂੰ ਆਪਾਂ ਪੋਜ਼ਿਟਿਵ ਪਹਿਲੂ ਤੋਂ ਲੈਣਾ ਚਾਹੀਦਾ, ਉਹ ਇਹ ਹੈ ਕਿ ਚਾਹੇ ਤਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਹੋਵੇ, ਚਾਹੇ ਸੁਪਰੀਮ ਕੋਰਟ ਹੋਵੇ, ਜਾਂ ਦੇਸ਼ ਦੀਆਂ ਅਦਾਲਤਾਂ ਹੋਣ, ਕਈ ਵਾਰੀ ਇਹੋ ਜਿਹੇ ਫੈਸਲੇ ਜਾਂ ਇਸ ਤਰ੍ਹਾਂ ਨਿਗਰਾਨੀ ਕਰਦੇ ਕਿ ਦਿਲ ਕਰਦਾ ਸਲੂਟ ਕਰਨ ਨੂੰ।
ਜੀ।
ਸੁਪਰੀਮ ਕੋਰਟ ਦੇ ਫੈਸਲੇ ਨੂੰ, ਹਾਈ ਕੋਰਟ ਦੇ ਫੈਸਲਿਆਂ ਨੂੰ। ਚੰਡੀਗੜ੍ਹ ਦੇ ਮੇਅਰ ਦੀ ਚੋਣ ਦੀ ਜੇ ਆਪਾਂ ਗੱਲ ਕਰੀਏ, ਜਿਸ ਨਿਰਪੱਖਤਾ ਨਾਲ ਚੋਣ ਹੋਣ ਦੀ ਸੰਭਾਵਨਾ ਬਣੀ ਵੀ ਹੈ, ਸਮੇਂ ਸਿਰ ਚੋਣ ਹੋਣ ਦੀ ਸੰਭਾਵਨਾ ਬਣੀ ਹੈ, ਉਹਦੀ ਰਖਵਾਲੀ ਕੌਣ ਕਰ ਰਿਹਾ? ਪੰਜਾਬ ਤੇ ਹਰਿਆਣਾ ਹਾਈ ਕੋਰਟ।
ਬਿਲਕੁਲ।
ਜਾਣੀ ਚਾਹੀਦਾ ਤਾਂ ਇਹ ਹੈ ਕਿ ਪ੍ਰਸ਼ਾਸਨ ਜਿਹੜਾ ਹੈਗਾ ਉਹਦੀ ਜ਼ਿੰਮੇਵਾਰੀ ਬਣਦੀ ਹੈ, ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ ਉਹਦੀ ਜ਼ਿੰਮੇਵਾਰੀ ਬਣਦੀ ਹੈ ਦੇਖੋ, ਪੋਲੀਟੀਕਲ ਲੀਡਰਸ਼ਿਪ ਲੋਕਾਂ ਅੱਗੇ ਜਦੋਂ ਵੋਟਾਂ ਮੰਗਣ ਜਾਂਦੀ ਹੈ, ਝੋਲੀਆਂ ਅੱਡ ਕੇ ਵੋਟਾਂ ਮੰਗਦੇ ਹੈ ਕਿ ਅਸੀਂ ਤੁਹਾਡੇ ਸ਼ਹਿਰ ਦੀ ਖਾਤਰ, ਤੁਹਾਡੀ ਖਾਤਰ ਅਸੀਂ ਨਵੇਂ ਨਵੇਂ ਫੈਸਲੇ, ਨਵੇਂ ਨਵੇਂ ਵਾਅਦੇ ਕਰਦੇ ਹੈ।
ਜੀ।
ਪਰ ਜਦੋਂ ਸੱਤਾ 'ਚ ਆ ਜਾਂਦੇ ਆ ਨਾ, ਸੱਤਾ ਇੱਕ ਐਸੀ ਲਾਲਸਾ ਹੈ, ਵੱਲ ਛੱਡਣ ਨੂੰ ਦਿਲ ਨਹੀਂ ਕਰਦਾ। ਚਾਹੇ ਸਮਾਂ ਪੂਰਾ ਹੋ ਜਾਏ, ਫਿਰ ਕਹਿੰਦੇ ਇਸ ਤੋਂ ਅਗਲੀ ਵਾਰ।
ਜੀ।
ਮੈਨੂੰ ਯਾਦ ਹੈ ਕਿ ਅਕਾਲੀ ਦਲ ਦੀ ਜਦੋਂ ਪੰਜਾਬ 'ਚ ਸਰਕਾਰ ਸੀ ਤਾਂ ਸੁਖਬੀਰ ਬਾਦਲ ਨੇ ਕਿਹਾ ਕਿ ਅਸੀਂ 25 ਸਾਲ ਰਾਜ ਕਰਾਂਗੇ ਪੰਜਾਬ 'ਚ।
ਜੀ।
25 ਸਾਲ ਤੱਕ ਕੀ, ਅਗਲਿਆਂ ਨੇ 5 ਸਾਲ ਬਾਅਦ ਹੀ ਪਾਸੇ ਕਰਕੇ ਰੱਖਤੇ। ਸੋ ਲੋਕ ਹੈ ਜਿਹੜੇ ਫੈਸਲੇ ਕਰਦੇ ਆ ਤੇ ਸੁਪਰੀਮ ਕੋਰਟ, ਹਾਈ ਕੋਰਟ ਤੇ ਅਦਾਲਤਾਂ ਜਿਹੜੀਆਂ ਹੈਗੀਆਂ ਰਖਵਾਲੀ ਕਰਦੀਆਂ ਪੋਲੀਟੀਕਲ ਜਿਹੜੀ ਪਾਵਰ ਹੈਗੀ ਹੈ ਨਾ, ਇਹ ਇਸ ਤਰ੍ਹਾਂ ਦੀ ਪਾਵਰ ਹੈ ਕਿ ਇੱਕ ਹੱਥ ਚੋਂ ਦੂਜੇ ਹੱਥ ਜਾਣੀ ਬਰਦਾਸ਼ਤ ਨਹੀਂ ਕਰ ਸਕਦੇ।
ਜੀ।
ਹਾਲਾਂਕਿ ਚੇਂਜ ਲੋਕ ਕਰਦੇ ਰਹਿੰਦੇ ਆ, ਇਹ ਨਹੀਂ ਕਿ ਇੱਕ ਦੇ ਹੱਥ ਹੀ ਹਿੰਦੁਸਤਾਨ 'ਚ ਸੱਤਾ ਰਹੀ ਹੈ ਬਹੁਤ ਸਾਰੀਆਂ ਤਾਕਤਾਂ ਬਦਲਦੀਆਂ, ਪਰ ਇਹਦੇ ਬਾਵਜੂਦ ਵੀ ਜਿਹਦੇ ਹੱਥ 'ਚ ਆ ਜਾਂਦੀ ਹੈ ਨਾ, ਉਹਦਾ ਦਿਲ ਨਹੀਂ ਕਰਦਾ।
ਜੀ। ਬਿਲਕੁਲ।
ਜਿੱਦਾਂ ਹੁੰਦਾ ਨਾ ਕਿ ਵੀ ਹੁਣ ਆਪਾਂ ਜਦੋਂ ਗੱਲ ਕਰ ਰਹੇ ਹਾਂ, ਬਹੁਤ ਜ਼ਿਆਦਾ ਸਰਦੀ ਪੈ ਰਹੀ ਹੈ, ਠੰਡ ਪੈ ਰਹੀ ਹੈ, ਤਾਂ ਧੂਣੀ ਹੋਵੇ, ਅੱਗ ਹੋਵੇ, ਉਹਦੇ ਨੇੜੇ ਉੱਠਣ ਨੂੰ ਦਿਲ ਨਹੀਂ ਕਰਦਾ, ਨਿੱਘ ਲੱਗਦਾ ਇਦਾਂ ਹੀ ਜਿਹੜੀ ਤਾਕਤ ਹੈ ਨਾ, ਸ਼ਕਤੀ ਹੈ ਪੋਲੀਟੀਕਲ ਪਾਵਰ ਦੀ, ਉਹਦਾ ਦਿਲ ਨਹੀਂ ਕਰਦਾ ਉਸ ਨੂੰ ਛੱਡਣ ਨੂੰ।
ਜੀ।
ਹੁਣ ਜਦੋਂ ਆਪਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਜਦੋਂ ਮਾਮਲਾ ਚੱਲ ਰਿਹਾ ਮੇਅਰ ਦਾ, ਤਾਂ ਇਹਨਾਂ ਨੇ ਕਹਿਤਾ ਸੀਗਾ ਪ੍ਰਸ਼ਾਸਨ ਨੇ ਕਿ ਜੀ 6 ਫਰਵਰੀ ਨੂੰ ਚੋਣ ਅਸੀਂ ਕਰਵਾ ਸਕਦੇ ਹਾਂ ਮੇਅਰ ਦੀ। ਜਿੱਦਾਂ ਆਪਾਂ ਪਹਿਲਾਂ ਵੀ ਹਰ ਰੋਜ਼ ਆਪਾਂ ਦਰਸ਼ਕਾਂ ਨੂੰ ਜਾਣਕਾਰੀ ਦਿੰਦੇ ਹਾਂ ਕਿ ਜੀ ਅਮਨ ਕਾਨੂੰਨ ਦੀ ਹਾਲਤ ਬੜੀ ਇੱਥੇ ਖਸਤਾ ਹੋਈ ਵੀ ਹੈ, ਚਿੰਤਾਜਨਕ ਹੈ।
ਜੀ ਜੀ
ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਕਿ ਸਾਨੂੰ ਤਾਂ ਪਤਾ ਨਹੀਂ ਲੱਗਦਾ ਕਿ ਕਿਸ ਤਰ੍ਹਾਂ ਦੀ ਚਿੰਤਾਜਨਕ ਹੈ।
ਮਾਡਰਨ ਸਿਟੀ ਦੇ ਵਿੱਚ ਅਮਨ ਕਾਨੂੰਨ ਦੀ ਖਸਤਾ ਹਾਲਤ।
ਜੇ ਫਿਰ ਜਿਹੜਾ ਆਪਣਾ ਚੋਣ ਅਧਿਕਾਰੀ ਆ ਉਹਦੀ ਸਿਹਤ ਦੀ ਗੱਲ ਹੋਵੇ, ਜਿੱਥੇ ਪੀਜੀਆਈ ਹੋਵੇ, 32 ਸੈਕਟਰ ਦਾ ਐਡਾ ਵੱਡਾ ਹਸਪਤਾਲ ਹੋਵੇ, 16 ਦਾ ਹੋਵੇ, ਸਰਕਾਰੀ ਗੈਰ ਸਰਕਾਰੀ 40, ਉੱਥੇ ਮੇਅਰ ਦੀ ਚੋਣ ਕਰਾਉਣ ਦੇ ਲਈ ਜਿਹੜਾ ਅਧਿਕਾਰੀ ਇਸ ਕਦਰ ਬਿਮਾਰ ਹੋ ਜੇ ਤੇ ਚੋਣ ਮੁਲਤਵੀ ਕਰਨੀ ਪੈ ਜੇ, ਫਿਰ ਤਾਂ ਪੀਜੀ ਤੇ ਐਡੇ ਵੱਡੇ ਹਸਪਤਾਲਾਂ ਤੇ ਵੀ ਸਵਾਲ ਨਿਸ਼ਾਨ ਉੱਠਦਾ ਹੀ ਹੈ ਨਾ ਕਿ ਤੁਸੀਂ ਯਾਰ ਇੱਕ ਜਿਹੜਾ ਚੋਣ ਅਧਿਕਾਰੀ ਨੂੰ ਨਹੀਂ ਠੀਕ ਕਰ ਸਕੇ, ਉਹਦੇ ਕਰਕੇ ਚੋਣ ਮੁਲਤਵੀ ਕਰਨੀ ਪੈਗੀ ਤੇ ਫਿਰ ਅਦਾਲਤ ਨੇ ਗੱਲ ਮੰਨੀ ਨਹੀਂ।
ਜੀ ਜੀ ਜੀ।
ਅਦਾਲਤ ਨੇ ਜਦੋਂ 6 ਫਰਵਰੀ ਦੀ ਗੱਲ ਆਈ ਤਾਂ ਕਿਸੇ ਸੰਬੰਧਿਤ ਬੰਦੇ ਨੇ ਜਿਹੜਾ ਫੇਰ ਜਿਹੜਾ ਪਟੀਸ਼ਨ ਪਾਈ, ਉਹਨੇ ਕਹਿੰਦੀ 6 ਫਰਵਰੀ ਤਾਂ ਬਹੁਤ ਦੂਰ ਹੈ, ਤਦ ਤੱਕ ਤਾਂ ਬਹੁਤ ਕੁਝ ਹੋ ਜਾਊਗਾ।
ਬਿਲਕੁਲ ਜੀ।
ਕਿਤੇ ਇਹੀ ਨਾ ਹੋਏ ਸਾਰੇ ਬੇਰੀ ਜਿਹੜਾ ਝੋਲੀ ਚੋਂ ਢੇਰੀ ਹੋ ਜਾਣ।
ਡਿੱਗ ਜਾਣ,
ਤਾਂ ਅਦਾਲਤ ਨੇ ਸੁਣਵਾਈ ਕੀਤੀ ਅੱਜ, ਇੱਕ ਵੱਡਾ ਝਟਕਾ ਅਦਾਲਤ ਦਾ ਚੰਡੀਗੜ੍ਹ ਪ੍ਰਸ਼ਾਸਨ ਨੂੰ। ਉਹਨੇ ਕਿਹਾ ਕਿ 6 ਫਰਵਰੀ ਕਿਉਂ ਪਹਿਲਾਂ ਕਿਉਂ ਨਹੀਂ ਹੋ ਸਕਦੀ?
ਜੀ,
ਹੁਣ ਅੱਜ ਸ਼ਨੀਵਾਰ ਹੈ, ਕੱਲ ਨੂੰ ਐਤਵਾਰ ਹੈ, ਤੇ ਫਿਰ ਮੰਡੇ ਜਿਹੜਾ ਮੰਡੇ ਨੂੰ 23 ਨੂੰ ਫੇਰ ਜਿਹੜਾ ਹੈਗਾ ਤਰੀਕ ਲੱਗੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ। ਪੰਜਾਬ ਤੇ ਹਰਿਆਣਾ ਹਾਈ ਕੋਰਟ ਜਿਹੜੀ 23 ਦੀ ਤਰੀਕ ਹੈਗੀ ਹੈ, ਜਿਹੜਾ ਉਸ ਦਿਨ ਦਾ ਦਿਨ ਬਣਦਾ ਹੈ, ਉਹ ਦਿਨ ਦੇ ਮੁਤਾਬਕ ਉਹਨਾਂ ਨੇ ਕਿਹਾ ਕਿ ਉੱਥੇ ਆਓ, ਉੱਥੇ ਆ ਕੇ ਸਾਨੂੰ ਦੱਸੋ ਕਿ 23 ਤੋਂ ਬਾਅਦ 24 ਨੂੰ ਹੋ ਸਕਦੀ ਹੈ, 25 ਨੂੰ, 26 ਤਾਂ ਹੈ ਹੀ ਚਲੋ ਗਣਤੰਤਰ ਦਿਵਸ ਹੈ, ਜੋ ਤੋਂ ਅੱਗਾ ਅੱਧਾ ਦਿਨ ਪਿੱਛੋਂ ਕਦੋਂ ਹੋ ਸਕਦੀ ਇਲੈਕਸ਼ਨ। ਸੋ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਪਸ਼ਟ ਤੌਰ ਤੇ ਪ੍ਰਸ਼ਾਸਨ ਤੋਂ ਜਵਾਬ ਮੰਗਿਆ ਕਿ ਦੱਸਿਆ ਜਾਵੇ ਕਿ 6 ਫਰਵਰੀ ਕਿਉਂ, ਉਸ ਤੋਂ ਪਹਿਲਾਂ ਕਿਉਂ ਨਹੀਂ ਚੋਣ ਕਰਾਈ ਜਾ ਸਕਦੀ ਇਹਦਾ ਜਵਾਬ ਵਿੱਚ ਵੱਡਾ ਸਵਾਲ ਇਹ ਵੀ ਗੋਪਾਲ, ਆਪਾਂ ਕੱਲ ਵੀ ਗੱਲ ਕਰਦੇ ਹਾਂ ਕਿ 30 35 ਵੋਟਾਂ ਪਾਉਣ ਦੇ ਲਈ ਐਡੇ ਪ੍ਰਬੰਧ ਦੀ ਲੋੜ ਹੈ।
ਜੀ। ਜੀ
ਕੱਲ ਨੂੰ ਜਦੋਂ ਪਾਰਲੀਮੈਂਟ ਦੀਆਂ ਚੋਣਾਂ ਕਰਾਉਣਗੇ ਉਦੋਂ ਪਤਾ ਨਹੀਂ ਕੀ ਕਿਹੋ ਜਿਹੀ ਸਥਿਤੀ ਹੋਏਗੀ।
ਇਸ ਦੇ ਵਿੱਚ ਪ੍ਰਸ਼ਾਸਨ ਦੀ ਇੱਕ ਗੱਲ ਨਿਕਲ ਕੇ ਬਾਹਰ ਆ ਰਹੀ ਹੈ। ਅਸੀਂ ਜਾਣਦੇ ਹਾਂ ਕਿ ਆਉਣ ਵਾਲੀ 22 ਜਨਵਰੀ ਨੂੰ ਰਾਮ ਮੰਦਿਰ ਦਾ ਉਦਘਾਟਨ ਹੋਣਾ, ਅਯੋਧਿਆ ਦੇ ਵਿੱਚ ਵੱਡਾ ਇਵੈਂਟ ਹੈ। ਉਸ ਦੇ ਮੱਦੇਨਜ਼ਰ ਸਾਰੇ ਦੇਸ਼ ਦੇ ਵਿੱਚ ਹੀ ਇਵੈਂਟਸ ਜਿਹੜੇ ਪੱਧਰ, ਸੂਬਾ ਪੱਧਰ ਤੇ ਕਹਿ ਲਈਏ ਆਪਾਂ, ਸਥਾਨਕ ਲੋਕਲ, ਉਹ ਹੋਣੇ ਚੰਡੀਗੜ੍ਹ ਦੇ ਵਿੱਚ ਕਹਿੰਦੇ ਕਿ ਸਾਨੂੰ 22 ਜਨਵਰੀ ਨੂੰ ਵੀ ਸਿਕਿਉਰਿਟੀ ਚਾਹੀਦੀ ਹੈ, ਉਸ ਤੋਂ ਬਾਅਦ ਫਿਰ ਰਿਪਬਲਿਕ ਡੇ ਆ ਜਾਣਾ, 26 ਜਨਵਰੀ ਆ ਜਾਣੀ ਹੈ, ਉਦੋਂ ਵੀ ਕਹਿੰਦੇ ਅਸੀਂ ਪੂਰੀ ਸਿਕਿਉਰਿਟੀ ਨਹੀਂ ਦੇ ਪਾਵਾਂਗੇ।
ਸਮਾਗਮ ਹੋ ਰਹੇ।
ਪ੍ਰਸ਼ਾਸਨ ਇਹ ਗੱਲਾਂ ਕਹਿ ਰਿਹਾ ਜੀ ਕਿ ਤਾਂ ਕਰਕੇ ਅਸੀਂ 6 ਫਰਵਰੀ ਜਿਹੜੀ ਤਾਰੀਖ ਸੀ ਉਹ ਤੈਅ ਕੀਤੀ ਸੀ, ਪਰ ਕੋਰਟ ਮੰਨਣ ਲਈ ਤਿਆਰ ਨਹੀਂ ਹੈ। ਕੋਰਟ ਕਹਿੰਦੀ ਹੈ ਠੀਕ ਹੈ, 26 ਜਨਵਰੀ ਤੱਕ ਤਾਂ ਸਾਰਾ ਕੁਝ ਮੁਕੰਮਲ ਹੋ ਹੀ ਜਾਵੇਗਾ, ਉਸ ਤੋਂ ਬਾਅਦ ਵੀ ਤੁਸੀਂ ਤਾਂ ਵੱਧ ਦਿਨ ਲੈ ਰਹੇ ਹੋ।
ਗੋਪਾਲ ਜੀ, ਗੱਲ ਇਹ ਹੈ ਕਿ ਕਹਿੰਦੇ ਕਿ 26 ਜਨਵਰੀ ਗਣਤੰਤਰ ਦਿਵਸ 22 ਦੀ ਗੱਲ ਤੁਸੀਂ ਠੀਕ ਕਹਿ ਰਹੇ ਹੋ, ਧਾਰਮਿਕ ਸਮਾਗਮ ਕੌਮੀ ਪੱਧਰ ਤੇ ਬਹੁਤ ਵੱਡੇ ਸਮਾਗਮ ਹੋ ਰਹੇ, ਉਹ ਵੀ ਗੱਲ ਮੰਨੀ ਜਾ ਸਕਦੀ ਹੈ। ਪਰ ਇਹ ਤਾਂ ਦੱਸੋ, ਜਿੱਦਾਂ ਕਹਿੰਦੇ ਕੋਈ ਇਹ ਦੱਸੋ ਕਿ ਕਾਫਲਾ ਲੁੱਟਾ ਕਿਉਂ ਹੈ, ਚੋਣ ਮੁਲਤਵੀ ਕਿਉਂ ਹੋਈ ਹੈ?
<laughs> ਜੀ।
ਉਸੇ ਦਿਨ ਹੀ ਚੋਣ ਹੋ ਸਕਦੀ ਸੀ। ਉਹ ਦਿਨ ਤਾਂ ਨਾ ਧਾਰਮਿਕ ਸਮਾਗਮ ਸੀ ਨਾ ਗਣਤੰਤਰ ਦਿਵਸ ਸੀ, ਮਿੱਥੇ ਸਮੇਂ ਤੇ ਕਿਉਂ ਨਹੀਂ ਚੋਣ ਹੋਈ? ਹੁਣ ਤਾਂ ਪ੍ਰਸ਼ਾਸਨ ਕਹਿੰਦਾ ਨਾ ਕਿ ਜੀ ਅਸੀਂ 22 ਨੂੰ ਨਹੀਂ ਕਰ ਸਕਦੇ, 26 ਨੂੰ ਨਹੀਂ ਕਰ ਸਕਦੇ, 6 ਸਾਨੂੰ ਬੜੀ ਸਹੀ ਬੈਠਦੀ ਹੈ।
ਜੀ।
ਸਵਾਲ ਇਹ ਹੈ ਕਿ ਜਿਸ ਦਿਨ ਚੋਣ ਹੋਣੀ ਸੀ ਉਸ ਦਿਨ ਚੋਣ ਕਿਉਂ ਨਹੀਂ ਹੋਈ? ਹੁਣ ਚਾਹੇ ਭਾਜਪਾ ਦੀ ਗੱਲ ਕਰ ਲਈਏ, ਚਾਹੇ ਦੂਜੀਆਂ ਧਿਰਾਂ ਦੀ ਗੱਲ ਕਰ ਲਈਏ, ਕਾਂਗਰਸ ਦੀ ਜਾਂ ਆਪ ਦੀ, ਕਾਂਗਰਸ ਦੇ ਆਪ ਲਗਾਤਾਰ ਇਹ ਗੱਲ ਕਹਿ ਰਹੇ ਆ ਕਿ ਜਾਣਬੁੱਝ ਕੇ ਮੁਲਤਵੀ ਕੀਤੀਆਂ ਗਈਆਂ ਉਹ ਕਹਿੰਦੇ ਖਰੀਦੋ ਫਰੋਖਤ ਦੀ ਗੱਲ ਹੋ ਸਕਦੀ ਹੈ, ਮੈਂਬਰ ਤੋੜੇ ਜਾ ਸਕਦੇ ਆ।
ਜੀ।
ਜਦੋਂ ਕਿ ਭਾਜਪਾ ਦਾ ਉਹੀ ਜਵਾਬ ਹੈਗਾ, ਭਾਜਪਾ ਲਗਾਤਾਰ ਇਹ ਕਹਿ ਰਹੀ ਹੈ ਕਿ ਜੀ ਦੇਖੋ ਜੇ ਅਧਿਕਾਰੀ ਬਿਮਾਰ ਹੋ ਗਿਆ ਤਾਂ ਸਾਡਾ ਕੀ ਲੈਣਾ ਦੇਣਾ। ਹੁਣ ਪ੍ਰਸ਼ਾਸਨ ਨੇ ਦੇਖਣਾ ਕਿ ਕਿਸ ਦਿਨ ਚੋਣ ਹੋ ਸਕਦੀ ਹੈ ਸੋ ਸਵਾਲ ਤਾਂ ਪ੍ਰਸ਼ਾਸਨ ਦੇ ਉੱਠਦੇ ਆ।
ਜੀ।
ਅਕਸਰ ਇਹ ਕਿਹਾ ਜਾਂਦਾ ਹੈ ਗੋਪਾਲ ਕਿ ਜਿਹੜੇ ਸੀਨੀਅਰ ਪੱਧਰ ਦੇ ਅਧਿਕਾਰੀ ਹੁੰਦੇ ਨੇ, ਕਈ ਵਾਰੀ ਉਹਨਾਂ ਦੇ ਰੀੜ੍ਹ ਦੀ ਹੱਡੀ ਨਹੀਂ ਹੁੰਦੀ, ਉਹਨਾਂ 'ਚ ਫਲੈਕਸੀਬਿਲਟੀ ਬਹੁਤ ਹੁੰਦੀ ਹੈ। ਜਿਸ ਤਰੀਕੇ ਨਾਲ ਪੋਲੀਟੀਕਲ ਸਿਸਟਮ ਚਾਹੇ ਉਸ ਨੂੰ ਜਿਹੜਾ ਹੈਗਾ ਉਹਦੀ ਮਰੋੜ ਸਕਦਾ ਹੈ, ਬਾਂਹ ਮਰੋੜ ਸਕਦਾ ਹੈ। ਸੋ ਇਦਾਂ ਦੀ ਸਥਿਤੀ 'ਚ ਲੱਗਦਾ ਇਹ ਹੈ ਕਿ ਕਿਧਰੇ ਨਾ ਕਿਧਰੇ ਇਹ ਸਵਾਲ ਜ਼ਰੂਰ ਉੱਠ ਰਿਹਾ ਹੈ ਕਿ ਕੀ ਪ੍ਰਸ਼ਾਸਨ ਦੇ ਉੱਤੇ ਕੋਈ ਦਬਾਅ ਹੈ। ਇੱਕ ਪਾਸੇ ਆਪਾਂ ਨਿਰਪੱਖ ਚੋਣ ਦੀ ਗੱਲ ਕਰਦੇ ਹਾਂ, ਹੁਣ ਦੇਖੋ ਡਿਪਟੀ ਕਮਿਸ਼ਨਰ ਹੈ, ਡੀਸੀ ਇੱਕ ਤਰ੍ਹਾਂ ਦਾ ਕਿਉਂਕਿ ਚੰਡੀਗੜ੍ਹ ਤਾਂ ਆਪਣੇ ਆਪ 'ਚ ਇੰਡੀਪੈਂਡੈਂਟ ਸਟੇਟ ਹੈਗੀ ਹੈ, ਤਾਂ ਡੀਸੀ ਜਿਹੜਾ ਮੁੱਖ ਚੋਣ ਅਧਿਕਾਰੀ ਹੈ।
ਜੀ।
ਹੁਣ ਡੀਸੀ ਨੂੰ ਦੇਖਣਾ ਚਾਹੀਦਾ ਸੀ ਨਾ ਕਿ ਉਸ ਦਿਨ ਚੋਣ ਕਿਉਂ ਨਹੀਂ ਹੋਈ। ਹੇਠਲਾ ਚੋਣ ਅਧਿਕਾਰੀ ਤਾਂ ਬਿਮਾਰ ਹੋ ਗਿਆ, ਡੀਸੀ ਦੀ ਰਿਸਪੌਂਸਿਬਿਲਟੀ ਬਣਦੀ ਸੀ।
ਬਿਲਕੁਲ ਜੀ।
ਸੋ ਇਸ ਸਥਿਤੀ ਦੇ ਅੰਦਰ ਜਿਹੜਾ ਹੈਗਾ ਸਿੱਧੇ ਤੌਰ ਤੇ ਅਧਿਕਾਰੀਆਂ ਤੇ ਸਵਾਲ ਉੱਠ ਰਹੇ ਆ, ਪੋਲੀਟੀਕਲ ਸਿਸਟਮ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ ਹੋ ਰਹੀ ਹੈ।
ਹੂੰ ਹੂੰ
ਪਰ ਇਹ ਸਾਰੇ ਦੇ ਚੱਲਦਿਆਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਜਿਹੜਾ ਹੈਗਾ ਉਸਨੇ ਬੜਾ ਸਹੀ ਇਸ ਢੰਗ ਨਾਲ ਫੈਸਲਾ ਲਿਆ ਕਿ 23 ਤਰੀਕ ਨੂੰ ਸਾਰੀਆਂ ਧਿਰਾਂ ਹਾਜ਼ਰ ਹੋਵੋ, ਆ ਕੇ ਦੱਸੋ ਕਿ 6 ਫਰਵਰੀ ਦਾ ਬਹੁਤ ਦੂਰ ਹੈ, ਉਸ ਤੋਂ ਪਹਿਲਾਂ ਚੋਣ ਕਿਉਂ ਨਹੀਂ ਹੋ ਸਕਦੀ।
ਹੂੰ ਹੂੰ ਜੀ ਜੀ ਜੀ। ਬਿਲਕੁਲ, ਤਾਂ ਇਸੇ 23 ਤਾਰੀਖ ਦਾ ਵੀ ਹੁਣ ਇੰਤਜ਼ਾਰ ਰਹੇਗਾ ਕਿ ਅਦਾਲਤ ਫੈਸਲਾ ਸੁਣਾਉਂਦੀ ਆ, ਕਦੋਂ ਹੋਣਗੀਆਂ ਚੋਣਾਂ, ਕੀ ਦਲੀਲ ਦਿੰਦਾ ਪ੍ਰਸ਼ਾਸਨ। ਸਿੱਧੂ ਸਾਹਿਬ, ਪਰਾਲੀ ਨੂੰ ਲੈ ਕੇ ਬੜਾ ਮੁੱਦਾ ਉੱਠਦਾ ਰਹਿੰਦਾ ਹੈ ਜੀ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ। ਹਾਲਾਂਕਿ ਪੰਜਾਬ ਦਾ ਕਸੂਰ ਹਮੇਸ਼ਾ ਦੀ ਤਰ੍ਹਾਂ ਜ਼ਿਆਦਾ ਕੱਢਿਆ ਜਾਂਦਾ ਕਿ ਪੰਜਾਬ ਦੇ ਵਿੱਚ ਹੀ ਪਰਾਲੀ ਸਾੜੀ ਜਾ ਰਹੀ ਹੈ। ਸਰਕਾਰ ਨੇ ਕੀ ਕੀਤਾ, ਪਰਾਲੀ ਪ੍ਰਬੰਧਨ ਲਈ ਮਸ਼ੀਨਾਂ ਮੰਗਵਾ ਲਈਆਂ ਜੀ।
ਜੀ।
ਮਸ਼ੀਨਾਂ ਇਹਨਾਂ ਨੇ ਮੰਗਵਾਈਆਂ 90,422 ਮਸ਼ੀਨਾਂ ਵੰਡ ਦਿੱਤੀਆਂ ਕਹਿੰਦੇ ਅਸੀਂ। ਇਸ ਤੋਂ ਬਾਅਦ ਇਹਨਾਂ ਨੇ ਕੀਤੀ ਇਹ ਮਸ਼ੀਨਾਂ ਦੀ ਵੈਰੀਫਿਕੇਸ਼ਨ। ਸਰਕਾਰ ਨੇ ਜਦੋਂ ਵੈਰੀਫਿਕੇਸ਼ਨ ਕੀਤੀ ਤਾਂ ਇਹ 90,422 ਮਸ਼ੀਨਾਂ ਦੇ ਵਿੱਚੋਂ 13% ਮਸ਼ੀਨਾਂ ਤਾਂ ਗਾਇਬ ਹੀ ਹੋ ਗਈਆਂ ਜੀ, ਰਿਕਾਰਡ ਦੇ ਵਿੱਚ ਹੈ ਹੀ ਨਹੀਂ।
ਹੂੰ
ਇਹ ਮਸ਼ੀਨਾਂ ਬਣਦੀਆਂ ਨੇ 11,275, ਯਾਨੀ ਜਿਹੜੀਆਂ ਰਿਕਾਰਡ ਦੇ ਵਿੱਚ ਨਹੀਂ, ਸਰਕਾਰ ਨੂੰ ਨਹੀਂ ਪਤਾ ਵੀ ਕਿੱਥੇ ਨੇ, ਕਿਹਦੇ ਘਰ ਨੇ, ਕਿਹਦੇ ਕੋਲ ਨੇ, ਕੌਣ ਉਹਨਾਂ ਨੂੰ ਵਰਤ ਰਿਹਾ ਜਾਂ ਉਹ ਸਕ੍ਰੈਪ ਦੇ ਵਿੱਚ ਸੁੱਟ ਦਿੱਤੀਆਂ, ਕੁਝ ਉਹਨਾਂ ਦਾ ਪਤਾ ਨਹੀਂ।
ਹੂੰ
ਕੀਮਤ ਇਹਨਾਂ ਦੀ ਬਣਦੀ ਹੈ ਜੀ 140 ਕਰੋੜ ਰੁਪਏ। ਸਿੱਧਾ ਸਵਾਲ ਹੁਣ ਇਹ ਉੱਠ ਰਿਹਾ ਹੈ, ਨੋਟਿਸ ਭੇਜ ਦਿੱਤਾ 900 ਮੁਲਾਜ਼ਮਾਂ ਨੂੰ ਖੇਤੀਬਾੜੀ ਮਹਿਕਮੇ ਦੇ ਵਿੱਚ ਕਿ ਦੱਸੋ ਭਾਈ ਇਹ ਮਸ਼ੀਨਾਂ ਕਿੱਥੇ ਗਈਆਂ, ਕਾਰਨ ਦੱਸੋ। ਨੋਟਿਸ ਭੇਜ ਦਿੱਤਾ, ਅਫਸਰ ਵਿਰੋਧ ਕਰ ਰਹੇ ਨੇ ਕਿ ਤੁਸੀਂ ਸਾਨੂੰ ਨੋਟਿਸ ਕਿਉਂ ਭੇਜ ਦਿੱਤਾ।
ਹੂੰ
15 ਦਿਨ ਦੇ ਅੰਦਰ ਅੰਦਰ ਜਵਾਬ ਮੰਗਿਆ। 140 ਕਰੋੜ ਬਹੁਤ ਵੱਡੀ ਕੀਮਤ ਹੈ। ਸਿੱਧਾ ਸਵਾਲ ਇਹ ਖੜਾ ਹੋ ਰਿਹਾ ਕਿ 140 ਕਰੋੜ ਦੀਆਂ ਮਸ਼ੀਨਾਂ ਕੌਣ ਖਾ ਗਿਆ?
ਬਹੁਤ ਅਹਿਮ ਸਵਾਲ ਹੈ, ਮੈਂ ਬੜੇ ਧਿਆਨ ਨਾਲ ਸੁਣਿਆ ਤੁਹਾਡਾ ਸਵਾਲ।
ਹੂੰ
ਦੇਖੋ, 140 ਕਰੋੜ ਰੁਪਏ ਦੀਆਂ ਪਰਾਲੀ ਪ੍ਰਬੰਧਨ ਦੀਆਂ ਮਸ਼ੀਨਾਂ ਦੇ ਖਾਣ ਦੀ ਗੱਲ ਕਰਦੇ ਹੋ।
ਹੂੰ
ਅਕਸਰ ਆਪਾਂ ਇਹ ਗੱਲ ਕਰਦੇ ਹੁੰਦੇ ਹਾਂ ਕਿ ਦੇਸ਼ ਦੇ ਜਿਹੜੇ ਚਾਹੇ ਰਾਜਸੀ ਆਗੂ ਹੋਣ ਚਾਹੇ ਅਧਿਕਾਰੀ ਹੋਣ, ਸਲੂਟ ਹੈ ਉਹਨਾਂ ਨੂੰ।
ਹੂੰ
ਉਹ ਜੰਗਲਾਂ ਦੇ ਜੰਗਲ ਖਾ ਕੇ ਡਕਾਰ ਮਾਰ ਜਾਂਦੇ ਆ, ਉਹ ਚੱਲਦੇ ਦਰਿਆ ਜਿਹੜੇ ਹੈਗੇ ਆ ਪੀ ਜਾਂਦੇ ਆ, ਉਹ ਖਣਨ ਦੇ ਵਿੱਚੋਂ ਜਿਹੜਾ ਬਹੁਤ ਸਾਰੀ ਬਜਰੀ, ਰੇਤ, ਕੋਇਲਾ ਨਿਕਲਦਾ, ਉਹ ਡਕਾਰ ਮਾਰ ਜਾਂਦੇ ਆ।
ਹੂੰ ਜੀ।
ਤੇ ਹੁਣ ਆਹ ਨਵੀਂ ਗੱਲ ਸਾਹਮਣੇ ਆ ਗਈ ਹੈ ਕਿ 140 ਕਰੋੜ ਰੁਪਏ ਦੀਆਂ ਮਸ਼ੀਨਾਂ ਦੇ ਡਕਾਰ ਮਾਰ ਗਏ ਔਰ ਪਤਾ ਨਹੀਂ ਲੱਗ ਰਿਹਾ ਕਿਹੜੇ ਖਲ ਖੂੰਜੇ 'ਚ ਪਈਆਂ।
ਹੂੰ ਜੀ।
ਦੇਖੋ, ਇੱਕ ਤਾਂ ਅਜੇ ਤੱਕ ਕੋਈ ਇਹੋ ਜਿਹੀ ਜਿਹੜੀ ਮੈਂ ਕਹਾਂਗਾ, ਜਿੱਦਾਂ ਆਪਾਂ ਗੱਲ ਕਰਦੇ ਹਾਂ ਚੰਡੀਗੜ੍ਹ 'ਚ ਵੱਡੇ ਵੱਡੇ ਹਸਪਤਾਲ ਹੈ, ਡਾਕਟਰ ਹੈ, ਸਿਸਟਮ ਹੈ, ਬੜਾ ਐਕਸਰੇ ਸਾਰਾ ਕੁਝ ਜਿਹੜਾ ਹੈਗਾ ਜਿਹਦੇ ਨਾਲ ਛਾਣਬੀਣ ਹੋ ਜਾਂਦੀ ਹੈ ਬਾਡੀ ਦੇ ਅੰਦਰ ਕੀ ਹੈ।
ਹੂੰ ਜੀ।
ਪਰ 140 ਕਰੋੜ ਰੁਪਏ ਦੀਆਂ ਮਸ਼ੀਨਾਂ ਖਾਧੀਆਂ ਗਈਆਂ, ਜਾਂਚ ਏਜੰਸੀਆਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕਿਹੜੇ ਖੂੰਜੇ ਚਲੀਆਂ ਗਈਆਂ, ਸਾਹਮਣੇ ਨਹੀਂ ਆ ਰਿਹਾ ਕੁਝ ਵੀ ਜਿਹੜਾ ਹੈਗਾ।
ਹੂੰ ਹੂੰ ਬਿਲਕੁਲ ਜੀ। ਹੂੰ
ਬਹੁਤ ਵੱਡਾ ਮਾਮਲਾ। ਜਾਣੀ ਤੁਸੀਂ ਦੇਖੋ ਕਿ ਕਿਸ ਕਦਰ ਜਿਹੜਾ ਹੈਗਾ ਇਸ ਦੇਸ਼ ਦੇ ਅੰਦਰ ਲੁੱਟ ਖਸੁੱਟ ਦਾ ਆਲਮ ਹੈ ਕਿ ਇੱਕ ਪਾਸੇ ਤਾਂ ਲੋਕ ਮਰ ਰਹੇ ਆ ਪ੍ਰਦੂਸ਼ਣ ਨਾਲ, ਪ੍ਰਦੂਸ਼ਣ ਦੇ ਮਾਮਲੇ ਨੂੰ ਲੈ ਕੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ।
ਜੀ।
ਕੌਮੀ ਪੱਧਰ ਦੀ ਗੱਲ ਕਰ ਲਈਏ, ਸੂਬਾਈ ਪੱਧਰ ਤੇ ਆਪਾਂ ਗੱਲ ਕਰ ਲਈਏ, ਇਹਨਾਂ ਮਾਮਲਿਆਂ ਨੂੰ ਲੈ ਕੇ ਦੂਜੇ ਪਾਸੇ 140 ਕਰੋੜ ਦੀਆਂ ਮਸ਼ੀਨਾਂ ਹੀ ਖਾ ਗਏ।
ਕਿ ਪਤਾ ਨਹੀਂ ਲੱਗ ਰਿਹਾ ਮਸ਼ੀਨਾਂ ਕਿੱਧਰ ਗਈਆਂ। ਯਾਨੀ ਮਸ਼ੀਨਾਂ ਲਿਆਂਦੀਆਂ ਗਈਆਂ, ਲਿਆਉਣ ਤੋਂ ਬਾਅਦ ਜਿਹੜੀਆਂ ਵੰਡੀਆਂ ਗਈਆਂ ਉਹ ਪੰਚਾਇਤਾਂ ਨੂੰ ਵੰਡੀਆਂ ਗਈਆਂ, ਸੁਸਾਇਟੀਆਂ ਨੂੰ ਵੰਡੀਆਂ ਗਈਆਂ, ਵੱਖ-ਵੱਖ ਸਿਸਟਮ ਦਿੱਤੀਆਂ ਗਈਆਂ।
ਜੀ,
ਉਦੋਂ ਬਾਅਦ 'ਚ ਹੁਣ ਜਦੋਂ ਜਾਂਚ ਪੜਤਾਲ ਜਦੋਂ ਕੋਈ ਉਹਦੇ ਬਾਰੇ ਆਈ ਗੱਲ ਕਿ ਮਸ਼ੀਨਾਂ ਦਾ ਪਤਾ ਤਾਂ ਕਰੋ ਗਈਆਂ ਕਿੱਥੇ, 140 ਕਰੋੜ ਦੀਆਂ ਮਸ਼ੀਨਾਂ ਹੀ ਲਾਪਤਾ ਜਾਣੀ ਗਾਇਬ ਹੈ।
ਜੀ
ਬਹੁਤ ਵੱਡਾ ਸਵਾਲ ਹੈ। ਸੋ ਇਸ ਕਰਕੇ ਜਿਹੜਾ ਹੈਗਾ ਸਰਕਾਰ ਵੱਲੋਂ 15 ਦਿਨ ਦਾ ਨੋਟਿਸ ਦਿੱਤਾ ਗਿਆ ਅਧਿਕਾਰੀਆਂ ਨੂੰ ਕਿ ਦੱਸਿਆ ਜਾਵੇ 15 ਦਿਨਾਂ ਦੇ ਅੰਦਰ ਅੰਦਰ ਕਿ ਮਸ਼ੀਨਾਂ ਤੁਹਾਡੇ ਜਿਹੜੇ ਹੈਗੇ ਪੇੜ ਦੇ ਕਿਹੜੇ ਖਲ ਖੁੰਝੇ 'ਚ ਪਈਆਂ, ਪਤਾ ਤਾਂ ਦੱਸੋ ਤਾਂ ਸਹੀ ਗਈਆਂ ਕਿੱਧਰ।
ਜੀ
ਜਾਣੀ ਕਿਸਾਨ ਜੇ ਤਾਂ ਪਰਾਲੀ ਨੂੰ ਅੱਗ ਲਾਵੇ ਨਾ ਸਿਰਫ ਇਸ ਲਈ ਕਿ ਉਹਨੇ ਆਪਣੀ ਕਣਕ ਦੀ ਬਿਜਾਈ ਕਰਨੀ ਹੈ ਫੇਰ ਤਾਂ ਨੋਟਿਸ ਚਲੇ ਜਾਂਦੇ ਆ ਉਹਦੇ ਖਾਤਿਆਂ 'ਚ ਰੈੱਡ ਐਂਟਰੀਆਂ ਪੈ ਜਾਂਦੀਆਂ ਕਿ ਇਹਨੂੰ ਅੱਗੇ ਤੋਂ ਕਰਜ਼ੇ ਨਾ ਦਿੱਤੇ ਜਾਣ, ਇਹਦੇ ਤੇ ਕੇਸ ਬਣਾਏ ਜਾਣ।
ਜੀ, ਜੀ,
ਸਾਡੇ ਵਰਗੇ ਜਿਹੜੇ ਮੀਡੀਆ ਵਾਲੇ ਜਿਹੜੇ ਹੈਗੇ ਆ ਵੱਡੀਆਂ ਵੱਡੀਆਂ ਵੀਡੀਓ ਵਾਇਰਲ ਕਰਦੇ ਆ। ਮੈਂ ਅਜੇ ਵੀ ਜਾਣਦਾ ਹਾਂ ਕੁਝ ਨੈਸ਼ਨਲ ਚੈਨਲਾਂ ਨੇ ਪੰਜਾਬ 'ਚ ਜਰਨਲਿਸਟਾਂ ਨੂੰ ਫੋਨ ਕੀਤੇ ਕਿ ਸਾਨੂੰ ਉਹੋ ਜਿਹੀਆਂ ਵੀਡੀਓ ਭੇਜੋ ਜਿਹਦੇ 'ਚ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਦਿਖਾਇਆ ਹੋਵੇ।
ਜੀ
ਯਾਨੀ ਕਿੱਡੀ ਦੇਸ਼ ਭਗਤੀ ਹੈ ਸਾਡੇ ਮੀਡੀਆ ਵਾਲੇ ਲੋਕਾਂ ਦੀ ਵੀ। ਕਹਿੰਦੇ ਦਿਖਾਵਾਂਗੇ ਤਾਂ ਫੇਰ ਸਾਡੀ ਜਿਹੜੀ TRP ਥੋੜੀ ਵਧੇਗੀ, ਪਤਾ ਲੱਗੇਗਾ ਕਿ ਦੇਖੋ ਪੰਜਾਬ ਦਾ ਕਿਸਾਨ ਅੱਗ ਲਾ ਰਿਹਾ ਖੇਤ ਨੂੰ, ਉਹਦੀ ਮਜਬੂਰੀ ਕਿਸ ਕਦਰ ਉਹ ਕਰਜ਼ੇ 'ਚ ਡੁੱਬਿਆ ਕਿਸ ਕਦਰ ਉਹਨਾਂ ਅੱਗੇ ਫਸਲ ਦੀ ਕਣਕ ਦੀ ਬਿਜਾਈ ਕਰਨੀ ਹੈ, ਉਹਦੀ ਗੱਲ ਨਹੀਂ ਹੈ।
ਜੀ,
ਕਹਿੰਦੇ ਵੀਡੀਓ ਭੇਜੋ ਜਿਹਦੇ 'ਚ ਪਤਾ ਲੱਗੇ ਕਿ ਅੱਗ ਲਾ ਰਿਹਾ ਕਿਸਾਨ।
ਬਿਲਕੁਲ
ਉਹ ਤਾਂ ਅੱਗ ਨਜ਼ਰ ਆਉਂਦੀ ਹੈ। 140 ਕਰੋੜ ਦੀਆਂ ਮਸ਼ੀਨਾਂ ਖਾ ਗਏ ਅਧਿਕਾਰੀ ਜਾਂ ਖਾ ਗਏ ਨੇਤਾ, ਉਹਦਾ ਕਦੇ ਮੀਡੀਆ ਨੇ ਪਹਿਲਾਂ ਜ਼ਿਕਰ ਨਹੀਂ ਕੀਤਾ। ਜੇ ਜ਼ਿਕਰ ਕੀਤਾ ਤਾਂ ਹੁਣ ਸਰਕਾਰ ਵੱਲੋਂ ਜਾਂਚ ਪੜਤਾਲ ਆ ਰਹੀ ਹੈ ਤੇ ਤਾਂ ਆਪਾਂ ਵੀ ਸਾਰੇ ਇਸ ਮੁੱਦੇ ਤੇ ਚਰਚਾ ਜਿਹੜੀ ਹੈਗੀ ਚੱਲ ਰਹੀ ਹੈ।
ਬਿਲਕੁਲ। ਕੀ ਲੱਗਦਾ ਜੀ ਸਰਕਾਰ ਨੂੰ ਇਸ ਵਿਰੁੱਧ ਫਿਰ ਸਖਤ ਹੋਣਾ ਚਾਹੀਦਾ ਵੀ ਹੈ, ਤੇ ਸਰਕਾਰ ਸਖਤ ਹੋਵੇਗੀ ਜਾਂ ਨਹੀਂ ਹੋਵੇਗੀ?
ਦੇਖੋ, ਇਹ ਵੀ ਅਹਿਮ ਸਵਾਲ ਹੈ। ਸਰਕਾਰ ਦੀ ਸਖਤੀ ਦਾ ਤਾਂ ਗੱਲ ਇਹੀ ਹੈ, ਜੇ ਤਾਂ ਮੁੱਖ ਮੰਤਰੀ bhagwant mann ਲਗਾਤਾਰ ਇਹ ਗੱਲ ਕਹਿੰਦੇ ਆ ਕਿ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਜ਼ੀਰੋ ਟੋਲਰੈਂਸ ਜੇ ਤਾਂ ਜ਼ੀਰੋ ਟੋਲਰੈਂਸ ਦੀ ਗੱਲ ਹੈ ਫਿਰ ਤਾਂ 140 ਕਰੋੜ ਰੁਪਏ ਦਾ ਮਸ਼ੀਨਾਂ ਦਾ ਹਿਸਾਬ ਕਿਤਾਬ ਸਾਹਮਣੇ ਆਏਗਾ।
ਜੀ, ਜੀ ਜੀ।
ਕਿਹੜੇ ਅਧਿਕਾਰੀਆਂ ਨੇ ਖਾਧੀਆਂ, ਕਿਹੜੇ ਆਗੂਆਂ ਨੇ ਖਾਧੀਆਂ, ਪੰਜਾਬ ਦੇ ਲੋਕ ਇਹ ਜਾਣਨਾ ਚਾਹਣਗੇ।
ਬਿਲਕੁਲ
ਨਹੀਂ ਤਾਂ ਪੰਜਾਬ 'ਚ ਅੱਗੇ ਵੀ ਇਹੋ ਜਿਹੇ ਦੋਸ਼ ਲੱਗ ਰਹੇ ਹੈ ਕਿ ਇੱਥੋਂ ਦੇ ਸਾਬਕਾ ਮੰਤਰੀ ਜੰਗਲ ਖਾ ਗਏ, ਇੱਥੋਂ ਦੇ ਸਾਬਕਾ ਮੰਤਰੀ ਜਿਹੜਾ ਦਰਿਆ ਡਕਾਰ ਗਏ, ਇੱਥੋਂ ਦੇ ਸਾਬਕਾ ਮੰਤਰੀ ਖਣਨ ਖਾ ਗਏ, ਖਣਿਜ ਖਾ ਗਏ, ਜਿਹੜਾ ਹੈਗਾ ਬਜਰੀ, ਰੇਤ, ਕੋਇਲਾ, ਇਹੋ ਜਿਹਾ ਬਹੁਤ ਕੁਝ ਖਾਧਾ ਗਿਆ।
ਜੀ ਜੀ।
ਜੇ ਤਾਂ ਉਸ ਕਦਰ ਇਹ ਵੀ ਉਸ ਰਾਹੇ ਲੰਘ ਜਾਏਗਾ ਫਿਰ ਤਾਂ ਠੀਕ ਹੈ, ਨਹੀਂ ਸਰਕਾਰ ਤੇ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਮਾਮਲੇ ਦੇ ਤਹਿ ਤੱਕ ਜਾ ਕੇ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ।
ਬਿਲਕੁਲ ਜੀ।
ਕਿ 140 ਕਰੋੜ ਰੁਪਏ ਦੀਆਂ ਮਸ਼ੀਨਾਂ ਖਾਧੀਆਂ ਤਾਂ ਕਿਹਨੇ ਖਾਧੀਆਂ, ਤੇ ਉਸ ਵਿਅਕਤੀ ਹੋਵੇ ਚਾਹੇ ਅਧਿਕਾਰੀ ਹੋਵੇ ਚਾਹੇ ਰਾਜਸੀ ਆਗੂ ਹੋਵੇ, ਉਹਨੂੰ ਸਰਟੀਫਿਕੇਟ ਜ਼ਰੂਰ ਦੇਣਾ ਚਾਹੀਦਾ ਉਹਦੇ ਹਾਜ਼ਮੇ ਨੂੰ ਕਿ ਯਾਰ ਇੰਨੀਆਂ ਵੱਡੀਆਂ ਮਸ਼ੀਨਾਂ ਡਕਾਰ ਗਏ ਤੁਸੀਂ।
ਬਹੁਤ ਮਜ਼ਬੂਤ ਹਾਜ਼ਮਾ ਜਿਸ ਨੇ ਵੀ ਇਹ ਖਾਈਆਂ, ਜੀ, ਕਿਉਂਕਿ ਇੱਕ ਤਾਂ ਪਰਾਲੀ ਪਹਿਲਾਂ ਹੀ ਇੱਕ ਸਮੱਸਿਆ, ਉੱਤੋਂ ਇਹ ਸਮੱਸਿਆ ਨੂੰ ਹੱਲ ਕਰਨ ਲਈ ਜਿਹੜੀਆਂ ਮਸ਼ੀਨਾਂ ਨੇ ਉਹ ਵੀ ਖਾ ਲਈਆਂ ਤੁਸੀਂ, ਇੱਕ ਹੋਰ ਸਮੱਸਿਆ ਦੇ ਉੱਤੇ ਸਮੱਸਿਆ ਖੜੀ ਹੋ ਗਈ।
ਔਰ ਕਿਧਰੇ ਇੰਨਾ ਤਕੜਾ ਹਾਜ਼ਮਾ ਪਤਾ ਵੀ ਨਹੀਂ ਲੱਗਿਆ, ਗੁਆਂਢੀਆਂ ਨੂੰ ਨਹੀਂ ਪਤਾ ਲੱਗਿਆ ਜੀ। ਗੋਪਾਲ, ਅਧਿਕਾਰੀਆਂ ਨੂੰ ਇਸ ਕਦਰ ਖਾਧੀਆਂ ਗਈਆਂ, ਆਂਢੀਆਂ ਗੁਆਂਢੀਆਂ ਨੂੰ ਵੀ ਨਹੀਂ ਪਤਾ ਕਿ ਕੌਣ ਖਾ ਗਿਆ ਮਸ਼ੀਨਾਂ।
ਬਿਲਕੁਲ ਜੀ।
ਜਾਂਚ ਏਜੰਸੀਆਂ ਵਾਲੇ ਪੁੱਛਦੇ ਫਿਰਦੇ ਆ।
ਬਿਲਕੁਲ ਜੀ। ਸਿੱਧੂ ਸਾਹਿਬ, ਜਿਹੜੀ ਧੁੰਦ ਹੈ ਪੰਜਾਬ ਦੇ ਵਿੱਚ ਬਹੁਤ ਪਸਰ ਰਹੀ ਹੈ, ਠੰਡ ਹੈ, ਸਾਰੇ ਜਾਣਦੇ ਨੇ, ਅਲਰਟ ਵੀ ਜਾਰੀ ਹੋ ਰਿਹਾ ਹੈ। ਧੁੰਦ ਸਵੇਰੇ ਸ਼ਾਮ ਹੁੰਦੀ ਹੈ, ਸਾਰਿਆਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ। ਚਲੋ ਇਹ ਤਾਂ ਜਿਹੜੀ ਹੈ ਧੁੰਦ ਪੈ ਰਹੀ ਹੈ, ਉੱਡਣ ਦਾ ਨਾਂ ਹਲੇ ਨਹੀਂ ਲੈ ਰਹੀ, ਪਰ ਇੱਕ ਗੱਠਜੋੜ ਦੀ ਜਿਹੜੀ ਧੁੰਦ ਹੈ, ਆਪਾਂ ਕਹਿੰਦੇ ਹਾਂ ਕਿ ਸਾਫ਼ ਸ਼ੀਸ਼ਾ ਨਹੀਂ ਦਿਖ ਰਿਹਾ ਵੀ ਕੀ ਹੋਏਗਾ ਕੀ ਨਹੀਂ ਹੋਏਗਾ ਚੋਣਾਂ ਨੂੰ ਲੈ ਕੇ। ਉਹ ਗੱਠਜੋੜ ਦੀ ਧੁੰਦ ਜਿਹੜੀ ਹੁਣ ਉੱਡਦੀ ਨਜ਼ਰ ਆ ਰਹੀ ਹੈ, ਕਿਉਂਕਿ ਮਾਇਆਵਤੀ ਜੀ ਨੇ ਕਹਿ ਦਿੱਤਾ ਕਿ ਸਾਡਾ ਤਾਂ ਜੀ ਗੱਠਜੋੜ ਹੈ ਜਿਹੜਾ ਉਹ ਬਰਕਰਾਰ ਰਹੇਗਾ ਬਸਪਾ ਅਤੇ ਅਕਾਲੀ ਦਲ ਦਾ। ਉੱਥੇ ਹੀ ਅੱਜ ਹੁਣ ਇਹ ਚੱਲ ਰਹੀ ਹੈ, ਜਦੋਂ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ, ਕੇਜਰੀਵਾਲ ਜੀ ਦੇ ਘਰੇ ਰਿਹਾਇਸ਼ ਤੇ ਉਹਨਾਂ ਦੀ ਤੇ ਮੀਟਿੰਗ ਚੱਲ ਰਹੀ ਹੈ ਪੰਜਾਬ ਦੀਆਂ 13 ਸੀਟਾਂ ਨੂੰ ਲੈ ਕੇ ਵੀ ਕੌਣ-ਕੌਣ ਕਿੱਥੋਂ-ਕਿੱਥੋਂ ਉਮੀਦਵਾਰ ਹੋਵੇਗਾ। ਤਾਂ ਜਿਹੜਾ ਇਹ ਗੱਠਜੋੜ ਦਾ ਪੰਜਾਬ ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ, ਇਹ ਵੀ ਅੱਜ ਰੇੜਕਾ ਖਤਮ ਹੋ ਜਾਏਗਾ। ਤਾਂ ਅਸੀਂ ਕਹਿ ਸਕਦੇ ਹਾਂ ਕਿ ਧੁੰਦ ਹੈ ਜਿਹੜੀ ਇਹ ਉੱਡਦੀ ਨਜ਼ਰ ਆ ਰਹੀ
ਲੱਗੇ। ਬਿਲਕੁਲ, ਜਿਹੜਾ ਹੈਗਾ ਅਕਸਰ ਕਿਹਾ ਜਾਂਦਾ ਪੰਜਾਬ 'ਚ ਗੱਲ ਬੜੀ ਮਸ਼ਹੂਰ ਹੈ ਕਿ ਜਦੋਂ ਮਾਘੀ ਲੰਘ ਜਾਂਦੀ ਹੈ ਨਾ, ਉਦੋਂ ਬਾਅਦ ਧੁੰਦ ਜਿਹੜੀ ਕਿ ਛੱਟਣੀ ਸ਼ੁਰੂ ਹੋ ਜਾਂਦੀ ਹੈ। ਮਾਘੀ ਆਪਾਂ ਸਾਰੇ ਜਾਣਦੇ ਹਾਂ ਲੰਘ ਗਈ ਹੈ, ਸੋ ਲੱਗਦਾ ਕਿ ਪੋਲੀਟੀਕਲ ਧੁੰਦ ਵੀ ਛੱਟਣ ਲੱਗੀ ਹੈ। ਅਕਾਲੀ ਦਲ ਤੇ ਬਸਪਾ ਇਹਨਾਂ ਦੇ ਗੱਠਜੋੜ ਬਾਰੇ ਮਾਇਆਵਤੀ ਜੀ ਨੇ ਸਪਸ਼ਟ ਤੌਰ ਤੇ ਗੱਲ ਕਹਿਤੀ ਹੈ ਕਿ ਅਸੀਂ ਹੋਰ ਦੇਸ਼ ਦੇ ਕਿਸੇ ਵੀ ਹਿੱਸੇ ਵਿੱਚ ਕਿਸੇ ਵੀ ਪਾਰਟੀ ਨਾਲ ਸਹਿਯੋਗ ਜਾਂ ਗੱਠਜੋੜ ਨਹੀਂ ਕਰਾਂਗੇ, ਪਰ ਪੰਜਾਬ 'ਚ ਅਕਾਲੀ ਦਲ ਨਾਲ ਸਾਡਾ ਗੱਠਜੋੜ ਰਹੇਗਾ।
ਜੀ
ਇਹ ਗੱਲ ਬੜੀ ਸਾਫ਼ ਹੋ ਗਈ ਹੈ। ਸੋ ਵੱਡੀ ਗੱਲ ਪੰਜਾਬ 'ਚ ਇਸ ਗੱਲ ਦਾ ਨਿਤਾਰਾ ਹੋ ਗਿਆ ਜਿਹੜਾ ਪਿਛਲੇ ਦਿਨਾਂ 'ਚ ਲਗਾਤਾਰ ਆ ਰਿਹਾ ਸੀ ਕਿ ਅਕਾਲੀ ਦਲ ਭਾਜਪਾ ਨਾਲ ਜਾਏਗਾ, ਅਕਾਲੀ ਦਲ ਬਸਪਾ ਨਾਲ ਜਾਏਗਾ, ਤਾਂ ਹੁਣ ਅਕਾਲੀ ਦਲ ਤੇ ਬਸਪਾ ਦੀ ਸਾਂਝ ਜਿਹੜੀ ਹੈ ਸਾਹਮਣੇ ਸਪਸ਼ਟ ਹੋ ਗਈ ਹੈ। ਦੋਨੇ ਧਿਰਾਂ ਰਲ ਕੇ ਚੋਣ ਲੜਨਗੀਆਂ ਔਰ ਬਸਪਾ ਦਾ ਵੀ ਇੱਕ ਆਪਣਾ ਆਧਾਰ ਹੈ।
ਜੀ।
ਅਕਾਲੀ ਦਲ ਦੇਖੋ ਬਹੁਤ ਪੁਰਾਣੀ ਪਾਰਟੀ ਹੈ, ਬੇਸ਼ੱਕ ਕਿਹਾ ਜਾਂਦਾ ਕਿ ਅਕਾਲੀ ਦਲ ਹਾਸ਼ੀਏ ਤੇ ਚਲੀ ਗਈ ਹੈ, ਇਹਦੇ ਬਾਵਜੂਦ ਵੀ ਅਕਾਲੀ ਦਲ ਦਾ ਪੇਂਡੂ ਖੇਤਰ 'ਚ ਆਪਣੇ ਹਲਕਿਆਂ 'ਚ ਇੱਕ ਤਕੜਾ ਆਧਾਰ, ਇੱਕ ਨਾਂ ਹੈਗਾ ਬਸਪਾ ਦੇ ਅਕਾਲੀ ਦਲ ਦਾ ਜਦੋਂ ਗੱਠਜੋੜ ਹੋਏਗਾ ਤੇ ਲੱਗਦਾ ਇੱਕ ਤਕੜੀ ਮਜ਼ਬੂਤ ਧਿਰ ਪਾਰਲੀਮੈਂਟ ਦੀਆਂ ਚੋਣਾਂ 'ਚ ਉੱਭਰ ਕੇ ਸਾਹਮਣੇ ਆਏਗੀ।
ਜੀ।
ਕੀ ਇਹ ਧਿਰ ਭਾਜਪਾ ਨਾਲ ਵੀ ਹੱਥ ਮਿਲਾਏਗੀ ਕਿ ਨਹੀਂ ਮਿਲਾਏਗੀ? ਕਿਉਂਕਿ ਇੱਕ ਸਵਾਲ ਜਿਵੇਂ ਆਦਮੀ ਦੇ ਨਾਲ ਕਹਿੰਦੇ ਪਰਛਾਵਾਂ ਨਾਲ ਨਾਲ ਚੱਲਦਾ ਰਹਿੰਦਾ ਨਾ, ਇਹ ਕੁਦਰਤੀ ਗੱਲ ਹੈ ਕਿ ਅਕਾਲੀ ਦਲ ਦੇ ਨਾਲ ਭਾਜਪਾ ਦਾ ਨਾਮ ਪਰਛਾਵੇਂ ਦੀ ਤਰ੍ਹਾਂ ਚੱਲਦਾ ਰਹਿੰਦਾ ਹੈ। ਕਿਤੇ ਛੱਤ ਹੇਠਾਂ ਜਾ ਕੇ ਬੈਠ ਜਾਣ ਦਾ ਬੇਸ਼ੱਕ ਪਰਛਾਵਾਂ ਟਲ ਜੇ, ਪਰ ਜਦੋਂ ਧੁੱਪ 'ਚ ਚੱਲਦੇ ਤਾਂ ਪਰਛਾਵਾਂ ਨਾਲ ਨਾਲ ਚੱਲਦਾ ਹੈ। ਸੋ ਭਾਜਪਾ ਦਾ ਵੱਡਾ ਜਿਹੜਾ ਇਹ ਸਵਾਲ ਅਕਾਲੀ ਦਲ ਨਾਲ ਜੁੜਿਆ ਹੀ ਰਹਿੰਦਾ ਹੈ ਕਿ ਜੀ ਭਾਜਪਾ ਨਾਲ ਵੀ ਸੰਬੰਧ ਜੁੜਨਗੇ ਕਿ ਨਹੀਂ ਜੁੜਨਗੇ, ਗੱਠਜੋੜ ਹੋਏਗਾ ਕਿ ਨਹੀਂ ਹੋਏਗਾ, ਇਹ ਵੀ ਇੱਕ ਵੱਡਾ ਸਵਾਲ ਹੈ।
ਜੀ
ਪਰ ਦੂਜੇ ਪਾਸੇ ਗੱਲ ਸਪਸ਼ਟ ਹੋ ਗਈ ਹੈ ਕਿ ਬਸਪਾ ਤੇ ਅਕਾਲੀ ਦਲ ਇੱਕ ਗੱਠਜੋੜ ਦੇ ਤੌਰ ਤੇ ਉੱਭਰ ਕੇ ਸਾਹਮਣੇ।
ਜੀ
ਰਹੀ ਗੱਲ ਦੂਜੇ ਸਵਾਲ ਦੀ, ਵੀ ਬਹੁਤ ਅਹਿਮ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕੀਤਾ ਹੈ।
ਮੀਟਿੰਗ ਚੱਲ ਰਹੀ ਹੈ।
ਯੈਸ, ਆਮ ਆਦਮੀ ਪਾਰਟੀ ਦੀ ਜਿਹੜੀ ਮੀਟਿੰਗ ਚੱਲ ਰਹੀ ਦਿੱਲੀ 'ਚ ਅਰਵਿੰਦ ਕੇਜਰੀਵਾਲ ਦੇ ਨਿਵਾਸ ਤੇ, ਦੇਖੋ ਪੰਜਾਬ ਦੇ ਮੁੱਖ ਮੰਤਰੀ bhagwant mann, ਹੋਰ ਕਈ ਸੀਨੀਅਰ ਆਗੂ ਉੱਥੇ ਬੈਠੇ ਆ।
ਇਹ ਮੀਟਿੰਗ ਦੀ ਇਸ ਕਰਕੇ ਵੀ ਅਹਿਮੀਅਤ ਹੈ ਕਿਉਂਕਿ ਇਸ ਗੱਲ ਦਾ ਨਿਬੇੜਾ ਹੋਣ ਦੇ ਕਿਨਾਰੇ ਹੀ ਹੈ ਕਿ ਕੀ ਪੰਜਾਬ 'ਚ ਆਪ ਤੇ ਕਾਂਗਰਸ ਮਿਲ ਕੇ ਚੱਲਣਗੇ। ਇੱਕ ਗੱਲ ਬੜੀ ਸਪਸ਼ਟ ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਉਹਨਾਂ ਨਾਲ ਸਾਂਝ ਆਪਾਂ ਪਾਉਣੀ ਚਾਹਾਂਗੇ ਇਸ ਮਾਮਲੇ ਤੇ। ਜਿੱਥੋਂ ਤੱਕ ਸਵਾਲ ਹੈ ਮੁੱਖ ਮੰਤਰੀ bhagwant mann ਦਾ, ਉਹ ਸਪਸ਼ਟ ਤੌਰ ਤੇ ਗੱਲ ਕਹਿ ਚੁੱਕੇ ਹੈ ਕਿ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ ਪੰਜਾਬ 'ਚ ਤੇ ਪੰਜਾਬ ਨੂੰ ਹੀਰੋ ਬਣਾ ਕੇ ਜਿਹੜਾ ਲੈ ਕੇ ਆਵਾਂਗੇ ਸਾਹਮਣੇ ਕੌਮੀ ਪੱਧਰ ਤੇ ਕਿ ਪੰਜਾਬ ਨੇ 13 ਸੀਟਾਂ ਦਿੱਤੀਆਂ।
ਉਹ ਕਹਿੰਦੇ ਨੇ ਕਿ ਪੰਜਾਬ ਨੂੰ ਬਣਾਵਾਂਗੇ ਹੀਰੋ ਤੇ ਪਹਿਲੀ ਵਾਰ ਹੋਵੇਗਾ ਕਿ 13-0 ਜੀ।
ਜੀ, ਬਾਕੀ ਹੋਣਗੇ 0 ਸੋ ਮੁੱਖ ਮੰਤਰੀ bhagwant mann ਦੀ ਬੜੀ ਸਪਸ਼ਟ ਰਾਏ ਹੈ। ਮੇਰੀ ਜਿਹੜੀ ਜਾਣਕਾਰ ਹਲਕਾਂ ਤੋਂ ਵੀ ਜਿਨ੍ਹਾਂ ਨਾਲ ਕਦੇ ਗੱਲਬਾਤ ਕਰਨ ਦਾ ਮੌਕਾ ਮਿਲਦਾ ਹੈ ਉਹ ਵੀ ਕਹਿੰਦੇ ਕਿ ਨਿੱਜੀ ਤੌਰ ਤੇ ਮੁੱਖ ਮੰਤਰੀ bhagwant mann ਚਾਹੁੰਦੇ ਹੈ ਕਿ 13 ਦੀਆਂ 13 ਸੀਟਾਂ ਤੇ।
ਜੀ,
ਇੱਕ ਸਾਫ਼ ਗੱਲ ਇਸ ਕਰਕੇ ਵੀ ਹੈ ਕਿ ਦੇਖੋ ਮੁੱਖ ਮੰਤਰੀ ਆ ਸੂਬੇ ਦੇ ਉਹ ਕਦੇ ਭ੍ਰਿਸ਼ਟਾਚਾਰ ਦੇ ਮਾਮਲਿਆਂ 'ਚ ਕਦੇ ਇੱਕ ਮੰਤਰੀ ਨੂੰ, ਕਿਸੇ ਸਾਬਕਾ ਮੰਤਰੀ ਨੂੰ ਹੱਥ ਪਾਉਂਦੇ ਆ।
ਜੀ,
ਸੋ ਉਹਨਾਂ ਮਾਮਲਿਆਂ 'ਚ ਬੜੀ ਸਥਿਤੀ ਜਿਹੜੀ ਹੈ ਸਪਸ਼ਟ ਹੋਣੀ ਜ਼ਰੂਰੀ ਹੈ। ਅੱਜ ਦੀ ਮੀਟਿੰਗ ਦੀ ਦਿੱਲੀ ਦੀ ਇਸ ਕਰਕੇ ਅਹਿਮੀਅਤ ਹੈ। ਲੱਗਦਾ ਹੈ ਕਿ ਜਿਹੜੀ ਧੁੰਦ ਦੀ ਤੁਸੀਂ ਗੱਲ ਕੀਤੀ ਹੈ, ਪੋਲੀਟੀਕਲ ਧੁੰਦ ਵੀ ਛੱਟਦੀ ਨਜ਼ਰ ਆ ਰਹੀ ਹੈ ਪਤਾ ਲੱਗ ਜਾਏਗਾ ਇੱਕ ਅੱਧ ਦਿਨ ਦੇ ਵਿੱਚ ਹੀ ਕਿ ਆਪ ਕਾਂਗਰਸ ਨਾਲ ਗੱਠਜੋੜ ਕਰਦੀ ਹੈ ਜਾਂ ਨਹੀਂ ਕਰਦੀ।
ਜੀ। ਜੀ ਬਿਲਕੁਲ, ਧੁੰਦ ਹੈ ਜਿਹੜੀ ਇਹ ਪੋਲੀਟੀਕਲ ਧੁੰਦ ਹੈ ਇਹ ਵੀ ਉੱਡਦੀ ਨਜ਼ਰ ਆ ਰਹੀ ਹੈ। ਖੈਰ ਜਿਹੜੀ ਦੂਜੀ ਧੁੰਦ ਹੈ ਉਹ ਹਜੇ ਨਹੀਂ ਉੱਡ ਰਹੀ, ਦਰਸ਼ਕਾਂ ਨੂੰ ਦੱਸਦੀ ਹੈ ਮੌਸਮ ਦਾ ਹਾਲ ਵੀ ਨਾਲ ਨਾਲ। ਸਿੱਧੂ ਸਾਹਿਬ, ਇੱਕ EVM ਮਸ਼ੀਨਾਂ ਨੂੰ ਲੈ ਕੇ ਬੜਾ ਰੌਲਾ ਹੋਇਆ ਹੋਇਆ ਜੀ, ਪਹਿਲਾਂ ਤੋਂ ਵੀ ਚੱਲਦਾ ਆ ਰਿਹਾ ਹੈ। ਇਲੈਕਟ੍ਰੋਨਿਕ VOTING machine ਇਸ ਨੂੰ ਬੋਲਦੇ ਆ, ਸਾਰੇ ਜਾਣਦੇ ਨੇ ਕਿ ਜਦੋਂ ਵੋਟ ਪਾਉਣ ਜਾਂਦਾ ਉਹ ਬਟਨ ਜਾਂ ਦੱਬਦਾ ਬੰਦਾ, ਉਹ ਪਰਚੀ ਜੀ ਬਾਹਰ ਆ ਜਾਂਦੀ ਹੈ ਨਿਕਲ ਕੇ, EVM machine ਉਸ ਨੂੰ ਬੋਲਦੇ ਆ। ਤੇ ਇਸ ਦੇ ਉੱਤੇ ਸਵਾਲ ਖੜਾ ਕਰ ਰਹੀਆਂ ਨੇ ਹੁਣ ਦੂਜੀਆਂ ਪਾਰਟੀਆਂ, ਭਾਜਪਾ ਨੂੰ ਛੱਡ ਕੇ ਵਿਰੋਧੀ ਧਿਰ ਦੀਆਂ ਪਾਰਟੀਆਂ। ਇਹਦੇ ਵਿੱਚ ਸਾਡੇ ਪੰਜਾਬ ਦੇ ਮੁੱਖ ਮੰਤਰੀ ਵੀ ਸ਼ਾਮਲ ਨੇ। ਸੀਐਮ ਮਾਨ ਕਹਿੰਦੇ ਕਿ ਤੁਹਾਡੇ ਨੇਤਾ ਨੇ ਜਿਹੜੇ ਭਾਜਪਾ ਨੂੰ ਕਹਿ ਰਹੇ ਨੇ ਕਿ ਨਰਿੰਦਰ ਮੋਦੀ ਜੀ ਤਾਂ ਹਰਮਨ ਪਿਆਰੇ ਨੇਤਾ ਨੇ, ਉਹਨਾਂ ਨੂੰ ਅਵਾਰਡ ਵੀ ਮਿਲਿਆ ਹੋਇਆ ਇਸ ਗੱਲ ਦਾ ਵੀ ਜੇ ਉਹ ਹਰਮਨ ਪਿਆਰੇ ਨੇ, ਜੇ ਉਹਨਾਂ ਨੂੰ ਇੰਨਾ ਭਰੋਸਾ ਹੈ ਆਪਣੇ ਲੋਕਾਂ ਦੇ ਉੱਤੇ, ਫਿਰ ਉਹ EVM ਦਾ ਖਹਿੜਾ ਕਿਉਂ ਨਹੀਂ ਛੱਡ ਰਹੇ? ਅਸੀਂ ਕਹਿ ਰਹੇ ਹਾਂ ਕਿ ਵੋਟ ਤੁਸੀਂ ਪਰਚੀ ਪ੍ਰਣਾਲੀ ਰਾਹੀਂ ਲਓ, ਪਰਚੀ ਦੇ ਮੋਹਰ ਲਾ ਕੇ ਲਓ, ਪਰ ਭਾਜਪਾ ਇਸ ਗੱਲ ਤੋਂ ਕਹਿੰਦੇ ਡਰਨ ਲੱਗ ਜਾਂਦੀ ਹੈ, ਹੌਲ ਪੈ ਜਾਂਦੇ ਨੇ ਉਹਨੂੰ ਕਿ ਨਹੀਂ ਜੀ EVM ਨਹੀਂ ਅਸੀਂ ਛੱਡ ਸਕਦੇ। ਉੱਥੇ ਹੀ ਜਿਹੜੇ ਹੋਰ ਟੈਕਨੀਸ਼ੀਅਨ ਨੇ ਉਹ ਵੀ ਕਹਿੰਦੇ ਨੇ ਕਿ EVM ਦੇ ਵਿੱਚ ਘਪਲਾ ਹੁੰਦਾ। ਇਹ ਬੜੇ ਸਵਾਲ ਉੱਠ ਰਹੇ ਨੇ ਜੀ ਇਸ ਨੂੰ ਲੈ ਕੇ।
EVM machine ਨੂੰ ਲੈ ਕੇ ਦੇਖੋ ਕੌਮੀ ਪੱਧਰ ਤੇ ਬੜੀ ਵੱਡਾ ਆਪਣੇ ਆਪ 'ਚ ਵਿਵਾਦ ਤੇ ਇਸ਼ੂ ਹੈਗਾ ਕਿ EVM ਰਾਹੀਂ ਜਿਹੜੇ ਕਿ ਵੋਟਾਂ ਪੈਣੀਆਂ ਚਾਹੀਦੀਆਂ ਜਾਂ ਜਿਹੜਾ ਬੈਲਟ ਪੇਪਰ ਦੇ ਰਾਹੀਂ VOTING ਜਿਹੜੀ ਹੈਗੀ ਆ ਹੋਣੀ ਚਾਹੀਦੀ ਹੈ। ਮੁੱਖ ਮੰਤਰੀ bhagwant mann ਨੇ ਇਸ ਮਾਮਲੇ ਤੇ ਜਿੱਦਾਂ ਤੁਹਾਡਾ ਸਵਾਲ ਬੜਾ ਪਿਆਰਾ ਕਮੈਂਟ ਕੀਤਾ ਹੈ ਕਿ ਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੰਨੇ ਹਰਮਨ ਪਿਆਰੇ ਨੇਤਾ ਹੈ ਤਾਂ ਫਿਰ ਉਹ ਜਿਹੜਾ ਬੈਲਟ ਪੇਪਰ ਤੋਂ ਕਿਉਂ ਡਰਦੇ ਹੈ? ਬੈਲਟ ਪੇਪਰ ਰਾਹੀਂ ਪਾਓ ਨਾ ਵੋਟਾਂ, ਪਤਾ ਲੱਗ ਜਾਏਗਾ ਕਿ ਤੁਹਾਡੀ ਕਿੰਨੀ ਕੁ ਹਰਮਨ ਪਿਆਰਤਾ ਹੈ। ਸੋ ਕੌਮੀ ਪੱਧਰ ਤੇ ਇੱਕ ਵੱਡਾ ਸਵਾਲ ਹੈ ਇਸ ਮਾਮਲੇ ਕਿ ਕੀ ਭਾਜਪਾ ਜਵਾਬ ਦੇਗੀ, ਚੋਣ ਕਮਿਸ਼ਨ ਕੀ ਜਵਾਬ ਦੇਗਾ, ਇਸ ਮਾਮਲੇ ਤੇ ਨਜ਼ਰਾਂ ਬਣੀਆਂ ਰਹਿਣਗੀਆਂ।
ਪਰ ਸਵਾਲ ਜ਼ਰੂਰ ਵੱਡਾ ਹੈ ਕਿ ਵੋਟਾਂ ਈਵੀਐਮ ਰਾਹੀਂ ਪੈਣਗੀਆਂ ਜਾਂ ਬੈਲਟ ਪੇਪਰ ਰਾਹੀਂ ਪੈਣਗੀਆਂ।
ਜੀ
ਪਰ ਹਾਲ ਦੀ ਘੜੀ ਚੋਣ ਕਮਿਸ਼ਨ ਦਾ ਕਹਿਣਾ ਹੈ ਕਿ ਈਵੀਐਮ ਹੀ ਜਿਹੜਾ ਹੈਗਾ ਸਾਡੇ ਕੋਲ ਬੈਟਰ ਸੋਲੂਸ਼ਨ ਹੈ ਵੋਟਾਂ ਪਾਉਣ ਦੇ ਲਈ। ਦੇਖੋ, ਇਸ ਮਾਮਲੇ ਤੇ ਮੁੱਖ ਮੰਤਰੀ bhagwant mann ਕਹਿੰਦੇ ਆ ਉਹ ਸੁਣਵਾਈ, ਉਹ ਕਹਿੰਦੇ ਮੈਂ ਤਾਂ ਪਾਰਲੀਮੈਂਟ 'ਚ ਹੀ ਬੋਲਦਾ ਰਿਹਾ। ਸਵਾਲ ਇਹ ਹੈ ਕਿ ਜਿਹੜੀ ਹਾਕਮ ਧਿਰ ਇਸ ਗੱਲ ਨੂੰ ਕਿੰਨਾ ਕੁ ਮੰਨੇਗੀ।
ਜੀ, ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਤੁਹਾਡੇ ਵਿਚਾਰਾਂ ਲਈ। ਸੋ ਈਵੀਐਮ ਮਸ਼ੀਨਾਂ ਨੂੰ ਲੈ ਕੇ ਜਿਹੜਾ ਰੇੜਕਾ ਜਾਰੀ ਹੈ, ਇਹ ਸਵਾਲ ਤਾਂ ਵਿਰੋਧੀ ਧਿਰਾਂ ਨੇ ਖੜਾ ਕਰ ਦਿੱਤਾ ਹੈ, ਪਰ ਜਵਾਬ ਦਾ ਉਡੀਕ ਹੈ ਸਾਰੇ ਪੱਤਰਕਾਰਾਂ ਨੂੰ, ਮੀਡੀਆ ਕਰਮਚਾਰੀਆਂ ਨੂੰ, ਆਰਗੇਨਾਈਜੇਸ਼ਨਸ ਨੂੰ, ਵਿਰੋਧੀ ਪਾਰਟੀਆਂ ਨੂੰ ਵੀ ਕਿ ਜਵਾਬ ਇਸ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਉਹਨਾਂ ਦੀ ਪਾਰਟੀ ਭਾਜਪਾ ਕੀ ਜਵਾਬ ਦਿੰਦੀ ਹੈ ਕਿ ਈਵੀਐਮ ਰਾਹੀਂ ਵੋਟਾਂ ਹੋਣ ਜਾਂ ਨਾ ਹੋਣ। ਅੱਜ ਦੇ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਵਿੱਚ ਇੰਨਾ ਹੀ। ਮੈਨੂੰ ਗੋਪਾਲ ਸਿੰਘ ਸਿੱਧੂ ਨੂੰ ਤੇ ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ ਦਿਓ ਆਗਿਆ। ਧੰਨਵਾਦ।